ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਿਮਾਨੀ ਸੂਦ। ਅਸੀਂ ਘਰ ਦੇ ਵਿੱਚ ਤਿੰਨ ਜਣੇ ਹੈਗੇ ਹਾਂ ਤੇ ਅਸੀਂ ਲੁਧਿਆਣੇ ਦੇ ਰਹਿਣ ਵਾਲੇ ਹੈਗੇ ਹਾਂ। ਹਾਂਜੀ, ਮੇਰੇ ਹਸਬੈਂਡ ਦਾ ਨਾ 2011 ਤੋਂ ਅੱਖਾਂ ਦਾ ਇਲਾਜ ਚੱਲਦਾ ਪਿਆ ਵਾ ਤੇ ਉਹਨਾਂ ਨੂੰ ਦਿੱਕਤ ਆ ਰਹੀ ਹੈ ਕਾਫੀ ਦੇਖਣ ਦੇ ਵਿੱਚ, ਤੇ ਉਸ ਕਰਕੇ ਨਾ ਬਸ ਅਸੀਂ ਲੋਨ ਵੀ ਕਰਵਾਇਆ ਹੋਇਆ ਘਰ ਤੇ, ਉਹਨਾਂ ਦੇ ਕਰਕੇ ਅਸੀਂ ਪੈਸੇ ਬਹੁਤ ਇੱਧਰੋਂ ਉੱਧਰੋਂ ਫੜੇ ਹੋਏ ਸੀਗੇ ਤੇ ਕੁਛ ਲੋਨ ਵੀ ਕਰਵਾਇਆ ਹੋਇਆ ਵਾ, ਉਹਦੇ ਕਰਕੇ ਸਾਡੇ ਸਿਰ ਤੇ ਬਹੁਤ ਜ਼ਿਆਦਾ ਪੈਸੇ ਚੜੇ ਹੋਏ ਨੇ। ਬੇਟੀ ਹੈ, ਬੇਟੀ ਹੁਣ ਪਲੱਸ 2 ਦੇ ਵਿੱਚ ਪੜ੍ਹਦੀ ਹੈਗੀ ਆ ਤੇ ਉਹਦੀ ਵੀ ਫੀਸ ਬੜੀ ਮੁਸ਼ਕਲ ਦੇ ਨਾਲ ਹੁੰਦੀ ਸਾਡੇ ਕੋਲੋਂ। ਹਾਂਜੀ, ਬਹੁਤ ਜ਼ਿਆਦਾ ਆਉਂਦੀ ਹੈ ਕਿਉਂਕਿ ਹਸਬੈਂਡ ਹੀ ਨਹੀਂ ਕੰਮ ਕਰ ਸਕਦੇ ਹੈਗੇ, ਮੈਂ ਹੀ ਮਾੜਾ ਮੋਟਾ ਆਪਣਾ ਕੰਮ ਕਰਦੀ ਹੈਗੀ ਹਾਂ ਦੁਕਾਨ ਦੇ ਵਿੱਚ। ਹਾਂਜੀ, ਮੈਂ khalsa aid ਤੋਂ ਜੁੜੀ ਹੋਈ ਹਾਂ ਪਿਛਲੇ 1-1.5 ਸਾਲ ਤੋਂ। ਉਹਨਾਂ ਨੇ ਫੀਸ ਦਾ, ਮੇਰੀ ਬੇਟੀ ਦੀ ਫੀਸ ਦਿੱਤੀ ਉਹਨਾਂ ਨੇ 1 ਸਾਲ ਤੋਂ। ਹਾਂਜੀ, ਮੈਨੂੰ ਵੀ ਕਿਸੇ ਨੇ ਦੱਸਿਆ ਸੀਗਾ ਉਹਨਾਂ ਬਾਰੇ, ਬਹੁਤ ਵਧੀਆ ਨੇ ਉਹ, ਉਹਨਾਂ ਨੇ ਕਾਫੀ ਹੈਲਪ ਕੀਤੀ ਸਾਡੀ। ਹਾਂਜੀ, ਮੈਂ ਉਹਨਾਂ ਨੂੰ ਕਹੂੰਗੀ ਕਿ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਤੁਹਾਡਾ ਕਿ ਤੁਸੀਂ ਇੱਦਾਂ ਤੁਸੀਂ khalsa aid ਨੂੰ ਦਸਵੰਧ ਦਿੰਦੇ ਹੋ। ਮੈਂ ਕਹਿੰਦੀ ਇਸ ਤੋਂ ਵੀ ਹੋਰ ਵੱਧ ਚੜ੍ਹ ਕੇ ਤੁਸੀਂ ਦਿਓ ਉਹਨਾਂ ਨੂੰ, ਕਿਉਂਕਿ ਸਾਡੇ ਵਰਗਿਆਂ ਦੇ ਜਿਹੜੇ ਇਹਨਾਂ ਦੇ ਖਰਚੇ ਚੱਲਦੇ ਨੇ, khalsa aid ਦੇ ਸਿਰ 'ਤੇ ਚੱਲਦੇ ਨੇ।